ਬ੍ਰੈਡ ਪਕੌੜੇ ਤੁਸੀਂ ਬਣਾਉਂਦੇ ਹੀ ਰਹਿੰਦੇ ਹੋ, ਪਰ ਇਸ ਤਰ੍ਹਾਂ ਦਾ ਬ੍ਰੈਡ ਪਕੌੜਾ ਤੁਸੀਂ ਕਦੇ ਨਹੀਂ ਬਣਾਇਆ ਹੋਣਾ। ਕ੍ਰਿਸਪੀ ਕਿੰਨਾ ਜ਼ਿਆਦਾ ਉਹ ਤੁਸੀਂ ਦੇਖ ਹੀ ਲਿਆ ਹੋਊਗਾ। ਕੱਟਿਆ ਵੀ ਕਾਫੀ ਦੇਰ ਬਾਅਦ ਗਿਆ ਕਿਉਂਕਿ ਕ੍ਰਿਸਪੀ ਇੰਨਾ ਜ਼ਿਆਦਾ ਹੈ, ਕਿਉਂਕਿ ਜਿਹੜੇ ਆਪਾਂ ਬ੍ਰੈਡ ਪਕੌੜੇ ਘਰ ਵਿੱਚ ਤਿਆਰ ਕਰਦੇ ਹਾਂ ਉਹ ਸੌਫਟ ਹੁੰਦੇ ਨੇ, ਪਰ ਇਹ ਕ੍ਰਿਸਪੀ ਜਾਂ ਮਜ਼ੇਦਾਰ ਬ੍ਰੈਡ ਪਕੌੜਾ ਬਣਾਉਣਾ ਇੰਨਾ ਆਸਾਨ ਹੈ, ਨਾ ਇਹਦੇ ਲਈ ਬੇਸਨ ਦੀ ਲੋੜ ਹੈ, ਨਾ ਮੈਦੇ ਦੀ ਲੋੜ ਹੈ। ਇਹਨੂੰ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਤਿਆਰ ਕਰਾਂਗੇ ਮਸਾਲਾ। ਕਿਸੇ ਵੀ ਚੀਜ਼ ਦਾ ਸਵਾਦ ਹੋਵੇ ਉਹ ਮਸਾਲੇ ਤੇ ਹੀ ਹੁੰਦਾ। ਜਿੰਨਾ ਵਧੀਆ ਮਸਾਲਾ ਬਣੂਗਾ ਓਨੀ ਵਧੀਆ ਚੀਜ਼ ਤਿਆਰ ਹੁੰਦੀ ਹੈ। ਇੱਕ ਚਮਚ ਲਵਾਂਗੇ ਸੌਂਫ ਦਾ, ਦਸ ਪੰਦਰਾਂ ਲਈਆਂ ਕਾਲੀਆਂ ਮਿਰਚਾਂ, ਅੱਧਾ ਚਮਚ ਲਵਾਂਗੇ ਜੀਰੇ ਦਾ, ਦੋ ਤਿੰਨ ਲਵਾਂਗੇ ਹਰੀਆਂ ਮਿਰਚਾਂ, ਤਿੱਖਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਅੱਧਾ ਕੁ ਇੰਚ ਦਾ ਟੁਕੜਾ ਲਿਆ ਅਦਰਕ ਦਾ, ਸੈਂਦਾ ਨਮਕ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ, ਅੱਧਾ ਚਮਚੀ ਪਾਇਆ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ, ਤਿੱਖੀ ਮਿਰਚ ਆਪਾਂ ਇਹਦੇ ਵਿੱਚ ਨਹੀਂ ਵਰਤਾਂਗੇ। ਫਿਰ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਕਾਲਾ ਨਮਕ, ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਮੁੱਠੀ ਭਰ ਲਵਾਂਗੇ ਧਨੀਆ, ਇਹਨੂੰ ਕੱਚੀਆਂ ਜਿਹੀਆਂ ਡੰਡੀਆਂ ਸਮੇਤ ਹੀ ਲੈ ਲਿਓ। ਪੰਦਰਾਂ ਵੀਹ ਪੱਤੇ ਲਵਾਂਗੇ ਪੁਦੀਨੇ ਦੇ ਤੇ ਫਿਰ ਇਹਨੂੰ ਆਪਾਂ ਦੋ ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਪਾਣੀ ਵਗੈਰਾ ਇਹਦੇ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਇਹ ਮਸਾਲਾ ਆਪਾਂ ਸਖਤ ਹੀ ਤਿਆਰ ਕਰਨਾ। ਚੰਗੀ ਤਰ੍ਹਾਂ ਪੀਸਿਆ ਜਾਊਗਾ ਪਰ ਦਰਦਰਾ ਜਿਹਾ ਲੱਗੂਗਾ। ਹਲਦੀ ਦੀ ਵਰਤੋਂ ਇਹਦੇ ਵਿੱਚ ਬਿਲਕੁਲ ਨਹੀਂ ਕਰਨੀ। ਇਸ ਤਰ੍ਹਾਂ ਇਹਨੂੰ ਪੀਸ ਕੇ ਉਸ ਤੋਂ ਬਾਅਦ ਲਵਾਂਗੇ ਜੀ ਇੱਕ ਪੈਨ, ਉਹਦੇ ਵਿੱਚ ਇੱਕ ਚਮਚ ਪਾਵਾਂਗੇ ਤੇਲ ਦਾ। ਤੇਲ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ ਜਿਹੜਾ ਆਪਣੇ ਘਰ ਵਿੱਚ ਵਰਤਦੇ ਹੋ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਓ ਤੇ ਇਹਦੇ ਵਿੱਚ ਸਾਰਾ ਮਸਾਲਾ ਇਹ ਪਾ ਦਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਇੱਕ ਦੋ ਮਿੰਟਾਂ ਲਈ ਇਹਨੂੰ ਪਕਾ ਲਿਓ, ਪਰ ਜ਼ਿਆਦਾ ਨਾ ਪਕਾਇਓ, ਜਿਹੜੇ ਮਸਾਲੇ ਹੈ ਮੱਚਣੇ ਬਿਲਕੁਲ ਨਹੀਂ ਚਾਹੀਦੇ, ਨਹੀਂ ਤਾਂ ਇਹਨਾਂ ਦਾ ਸਵਾਦ ਹੈ ਜਿਹੜਾ ਉਹ ਖਰਾਬ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਉਬਲੇ ਹੋਏ ਆਲੂਆਂ ਨੂੰ ਪਹਿਲਾਂ ਹੀ ਮੈਸ਼ ਕਰ ਲਿਆ ਸੀ ਤੇ ਇਸ ਪੈਨ ਵਿੱਚ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਜੇ ਤੁਹਾਨੂੰ ਲੱਗੇ ਕਿ ਆਲੂ ਨੀਚੇ ਜੇ ਚਿਪਕ ਰਹੇ ਹੈ ਤਾਂ ਇੱਕ ਮਿੰਟ ਲਈ ਗੈਸ ਬੰਦ ਕਰ ਦਿਓ, ਪਰ ਦੋ ਤਿੰਨ ਮਿੰਟ ਇਹਨੂੰ ਗੈਸ ਤੇ ਤੁਸੀਂ ਜ਼ਰੂਰ ਪਕਾਉਣਾ। ਇਸ ਤਰ੍ਹਾਂ ਦਾ ਬਿਲਕੁਲ ਨਰਮ ਜਿਹਾ ਇਹਦਾ ਪੇਸਟ ਤਿਆਰ ਕਰ ਲੈਣਾ। ਆਲੂ ਦੀਆਂ ਗੱਠਾਂ ਵਗੈਰਾ ਬਿਲਕੁਲ ਵਿੱਚ ਨਾ ਰਹਿਣ। ਇਸ ਤਰ੍ਹਾਂ ਤੁਸੀਂ ਵਧੀਆ ਪੇਸਟ ਇਹਦਾ ਤਿਆਰ ਕਰ ਲਿਓ, ਓਨਾ ਵਧੀਆ ਤੁਹਾਡਾ ਬ੍ਰੈਡ ਪਕੌੜਾ ਬਣੂਗਾ। ਜਦੋਂ ਹੀ ਇਹ ਤਿਆਰ ਹੋ ਗਿਆ ਆਪਾਂ ਕਿਸੇ ਵੀ ਭਾਂਡੇ ਵਿੱਚ ਕੱਢ ਕੇ ਇਹਨੂੰ ਸਾਈਡ ਤੇ ਰੱਖ ਦਾਂਗੇ। ਨਾਲ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਉਸ ਤੋਂ ਬਾਅਦ ਜੀ ਆਪਾਂ ਉਸੇ ਜੱਗ ਵਿੱਚ ਚਟਨੀ ਤਿਆਰ ਕਰਾਂਗੇ। ਚਾਰ ਪੰਜ ਲਈਆਂ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਮੁੱਠੀ ਭਰ ਧਨੀਆ ਪੁਦੀਨਾ, ਫਿਰ ਪਾਵਾਂਗੇ ਨਮਕ, ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਜੀਰਾ, ਫਿਰ ਇਹਦੇ ਵਿੱਚ ਅੱਧਾ ਨਿਚੋੜ ਦਿਓ ਨਿੰਬੂ, ਫਿਰ ਥੋੜ੍ਹੀ ਜਿਹੀ ਵਿੱਚ ਪਾਵਾਂਗੇ ਬੂੰਦੀ। ਤੁਸੀਂ ਇਹਦੀ ਥਾਂ ਤੇ ਭੁਜੀਆ ਵੀ ਪਾ ਸਕਦੇ ਹੋ। ਇਹਦੇ ਨਾਲ ਚਟਨੀ ਦਾ ਕਲਰ ਵਧੀਆ ਆਉਂਦਾ ਤੇ ਕਈ ਦਿਨਾਂ ਤੱਕ ਖਰਾਬ ਨਹੀਂ ਹੁੰਦਾ। ਤੇ ਆਪਣੀ ਇਹ ਗ੍ਰੀਨ ਚਟਨੀ ਬਣ ਕੇ ਤਿਆਰ ਹੋ ਗਈ। ਪਾਣੀ ਇਹਦੇ ਵਿੱਚ ਤੁਸੀਂ ਜ਼ਰੂਰਤ ਮੁਤਾਬਕ ਮਿਕਸ ਕਰ ਲਿਓ।
ਫਿਰ ਲਵਾਂਗੇ ਜੀ ਆਪਾਂ ਬ੍ਰੈਡ, ਕਿਉਂਕਿ ਆਪਾਂ ਬ੍ਰੈਡ ਪਕੌੜਾ ਤਿਆਰ ਕਰ ਰਹੇ ਹਾਂ। ਜਿਹੜੇ ਬ੍ਰੈਡ ਤੁਹਾਨੂੰ ਵਧੀਆ ਲੱਗਦੇ ਹੋਏ ਉਹ ਹੀ ਲੈ ਲਿਓ, ਬ੍ਰੈਡ ਬਰਾਊਨ ਲੈ ਲਿਓ, ਚਾਹੇ ਤੁਸੀਂ ਵਾਈਟ ਲੈ ਲਿਓ। ਆਪਾਂ ਵਾਈਟ ਲਏ ਹੈ। ਇਹਨੂੰ ਸਾਈਡਾਂ ਤੋਂ ਕੱਟ ਦਿਓ, ਚਾਹੇ ਤੁਸੀਂ ਨਾਈਫ ਨਾਲ ਕੱਟਿਓ ਜਾਂ ਤੁਸੀਂ ਸੀਜ਼ਰ ਨਾਲ ਵੀ ਇਹਨਾਂ ਨੂੰ ਕੱਟ ਸਕਦੇ ਹੋ। ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਕੇ ਇੱਕ ਸਾਈਡ ਤੇ ਰੱਖ ਲਿਓ। ਸਾਈਡਾਂ ਇਹਦੇ ਵਿੱਚ ਬਿਲਕੁਲ ਨਾ ਹੋਣ, ਨਹੀਂ ਤਾਂ ਪਕੌੜੇ ਸਾਈਡਾਂ ਤੋਂ ਸਖਤ ਜਿਹੇ ਬਣ ਜਾਣਗੇ। ਸਾਰੀਆਂ ਚੀਜ਼ਾਂ ਆਪਾਂ ਤਿਆਰ ਕਰ ਲਈਆਂ ਤੇ ਥੋੜ੍ਹੇ ਜਿਹੇ ਆਪਾਂ ਪਨੀਰ ਦੇ ਸਲਾਈਸ ਵੀ ਕੱਟ ਕੇ ਸਾਈਡ ਤੇ ਰੱਖਤੇ। ਬਿਲਕੁਲ ਪਤਲਾ ਪਤਲਾ ਜਿਹਾ ਪਨੀਰ ਤੁਸੀਂ ਕੱਟਣਾ। ਫਿਰ ਬ੍ਰੈਡ ਦੀਆਂ ਸਾਈਡਾਂ ਨੂੰ ਇੱਕ ਜੱਗ ਦੇ ਵਿੱਚ ਪਾ ਕੇ ਆਪਾਂ ਸਾਈਡ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜੀ ਆਪਾਂ ਤਿਆਰ ਕੀਤੇ ਹੋਏ ਬ੍ਰੈਡਾਂ ਦੇ ਉੱਪਰ ਇਹ ਆਲੂਆਂ ਵਾਲਾ ਸਾਰਾ ਮਟੀਰੀਅਲ ਹੈ ਜਿਹੜਾ ਹੌਲੀ ਹੌਲੀ ਕਰਕੇ ਲਗਾਵਾਂਗੇ। ਇਹਨੂੰ ਜ਼ਿਆਦਾ ਮੋਟਾ ਨਹੀਂ ਲਗਾਉਣਾ, ਹਲਕਾ ਹਲਕਾ ਜਿਹਾ ਹੀ ਲਗਾਉਣਾ ਤੁਸੀਂ, ਕਿਉਂਕਿ ਜੇ ਜ਼ਿਆਦਾ ਮੋਟਾ ਲਗਾਤਾ ਤਾਂ ਇਹ ਕਾਫੀ ਉੱਚੇ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਦੋਨੇ ਬ੍ਰੈਡਾਂ ਤੇ ਇਹਨੂੰ ਤੁਸੀਂ ਲਗਾ ਲੈਣਾ ਹੈਗਾ। ਉਸ ਤੋਂ ਬਾਅਦ ਜਿਹੜੇ ਪਨੀਰ ਵਾਲੇ ਸਲਾਈਸ ਤੁਸੀਂ ਕੱਟੇ ਸੀ, ਉਹ ਬ੍ਰੈਡ ਦੇ ਵਿਚਕਾਰ ਰੱਖ ਕੇ ਦੂਸਰਾ ਬ੍ਰੈਡ ਇਹਦੇ ਉੱਪਰ ਰੱਖ ਦਿਓ। ਇਹ ਸਿੰਪਲ ਜਿਹਾ ਤਰੀਕਾ ਹੈ ਤੇ ਜਿਨ੍ਹਾਂ ਨੇ ਪਨੀਰ ਨਹੀਂ ਵਰਤਣਾ ਤਾਂ ਕੋਈ ਜ਼ਰੂਰੀ ਨਹੀਂ, ਤੁਸੀਂ ਇਕੱਲੇ ਆਲੂਆਂ ਦੇ ਵੀ ਤਿਆਰ ਕਰ ਸਕਦੇ ਹੋ। ਉਸ ਤੋਂ ਬਾਅਦ ਜੀ ਇਸ ਤਰੀਕੇ ਨਾਲ ਇਹਨਾਂ ਦੋਨਾਂ ਨੂੰ ਆਪਾਂ ਆਪਸ ਵਿੱਚ ਜੋੜ ਕੇ ਇੱਕ ਸਾਈਡ ਤੇ ਰੱਖਤਾ। ਸਾਰੇ ਬ੍ਰੈਡਾਂ ਨੂੰ ਇਸੇ ਤਰ੍ਹਾਂ ਹੀ ਤਿਆਰ ਕਰ ਲਾਂਗੇ ਤੇ ਆਪਾਂ ਵਿੱਚ ਇਕੱਲੇ ਆਲੂਆਂ ਵਾਲੇ ਵੀ ਬਣਾਏ ਆ, ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ ਜਿਵੇਂ ਆਪਾਂ ਇਹ ਦੋਨੇ ਆਪਸ ਵਿੱਚ ਜੋੜੇ ਆ। ਫਿਰ ਇਹਨਾਂ ਨੂੰ ਵਿਚਕਾਰੋਂ ਆਪਾਂ ਲਗਾ ਦਾਂਗੇ ਕੱਟ, ਕਿਉਂਕਿ ਸਾਰੇ ਬ੍ਰੈਡ ਪਹਿਲਾਂ ਹੀ ਤਿਆਰ ਕਰ ਲੈਣੇ ਆ, ਕਿਉਂਕਿ ਜੇ ਸਮਾਨ ਇੱਕੋ ਵਾਰੀ 'ਚ ਸਾਰਾ ਇਕੱਠਾ ਤਿਆਰ ਕਰ ਲਈਏ ਤਾਂ ਬਣਾਉਣ ਵਿੱਚ ਬੜੀ ਆਸਾਨੀ ਆਉਂਦੀ ਹੈ। ਉਸੇ ਤਰ੍ਹਾਂ ਹੀ ਆਪਾਂ ਆਲੂਆਂ ਵਾਲਾ ਸੈਂਡਵਿਚ ਵੀ ਕੱਟ ਲਿਆ। ਇਹਨੂੰ ਤੁਸੀਂ ਸੈਂਡਵਿਚ ਵੀ ਕਹਿ ਸਕਦੇ ਹੋ, ਕਿਉਂਕਿ ਇੱਥੇ ਇਸ ਟਾਈਮ ਇਹ ਸੈਂਡਵਿਚ ਹੈ। ਇਹਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਵੀ ਹਲਕਾ ਜਿਹਾ ਤਵੇ ਤੇ ਰੋਸਟ ਕਰਕੇ ਬੱਚਿਆਂ ਨੂੰ ਦੇ ਸਕਦੇ ਹੋ। ਇੱਕੋ ਰੈਸਿਪੀ ਦੇ ਵਿੱਚ ਦੋ ਤਿੰਨ ਰੈਸਪੀਆਂ ਬਣ ਜਾਂਦੀਆਂ ਨੇ, ਉਹ ਆਪਣੇ ਤੇ ਡਿਪੈਂਡ ਹੈ ਕਿ ਆਪਾਂ ਕਿਵੇਂ ਤਿਆਰ ਕਰਨੀ ਹੈ। ਬ੍ਰੈਡਾਂ ਦੀਆਂ ਸਾਈਡਾਂ ਨੂੰ ਆਪਾਂ ਜੱਗ ਵਿੱਚ ਪਾਇਆ ਸੀ, ਹੁਣ ਆਪਾਂ ਇਹਨੂੰ ਇੱਕ ਦੋ ਮਿੰਟ ਲਈ ਗ੍ਰਾਈਂਡ ਕਰਾਂਗੇ ਤਾਂ ਕਿ ਇਹਦਾ ਵਧੀਆ ਜਿਹਾ ਬ੍ਰੈਡ ਕ੍ਰਮਸ ਤਿਆਰ ਕਰ ਲਾਂਗੇ। ਐਟ ਏ ਟਾਈਮ ਹੀ ਆਪਾਂ ਇਹਨੂੰ ਤਿਆਰ ਕੀਤਾ ਉਸੇ ਬ੍ਰੈਡਾਂ ਦੇ ਹੀ, ਤਾਂ ਕਿ ਉਹ ਵੇਸਟ ਵੀ ਨਾ ਹੋਣ ਤੇ ਨਾਲੇ ਇਹ ਆਪਣੇ ਕੰਮ ਵੀ ਆਉਣਗੀਆਂ। ਫਿਰ ਆਪਾਂ ਇਹਨੂੰ ਫਰਾਈ ਕਿਵੇਂ ਕਰਨਾ, ਇਹਦੇ ਲਈ ਆਪਾਂ ਲਿਆ ਜੀ ਇੱਕ ਕੱਪ ਭਰ ਕੇ ਆਟਾ, ਜਿਹੜਾ ਆਪਾਂ ਘਰ ਵਿੱਚ ਵਰਤਦੇ ਹਾਂ, ਪਰ ਇਹਦੀ ਥਾਂ ਤੇ ਤੁਸੀਂ ਜਵਾਰ ਦਾ ਆਟਾ ਲੈ ਸਕਦੇ ਹੋ ਜਾਂ ਤੁਸੀਂ ਚਾਵਲਾਂ ਦਾ ਆਟਾ ਲੈ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ। ਦੋ ਚਮਚ ਆਪਾਂ ਇਹਦੇ ਵਿੱਚ ਪਾਏ ਕੋਰਨ ਫਲੋਰ ਦੇ, ਉਹ ਜ਼ਰੂਰ ਪਾਇਓ ਕਿਉਂਕਿ ਕ੍ਰਿਸਪੀ ਜ਼ਿਆਦਾ ਉਹਦੇ ਨਾਲ ਹੀ ਹੋਣਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਪਾਈ ਆਪਾਂ ਤਿੱਖੀ ਮਿਰਚ। ਇਹਦੇ ਵਿੱਚ ਕਾਲੀ ਮਿਰਚ ਬਿਲਕੁਲ ਨਾ ਪਾਇਓ, ਨਹੀਂ ਤਾਂ ਬ੍ਰੈਡ ਆ ਜਿਹੜੇ ਉੱਪਰੋਂ ਕਾਲੇ ਜਿਹੇ ਹੋ ਜਾਣਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਅੱਧਾ ਪੌਣਾ ਗਲਾਸ ਇਹਦੇ ਵਿੱਚ ਪਾਣੀ ਦਾ ਪੈ ਜਾਊਗਾ, ਕਿਉਂਕਿ ਆਪਾਂ ਆਟਾ ਪਾਇਆ, ਹੌਲੀ ਹੌਲੀ ਮਿਕਸ ਹੋਊਗਾ। ਘਰ ਦੇ ਸਿੰਪਲ ਆਟੇ ਦੇ ਇੰਨੇ ਜ਼ਿਆਦਾ ਟੇਸਟੀ ਬ੍ਰੈਡ ਤਿਆਰ ਹੋਣਗੇ ਕਿ ਜਦੋਂ ਤੁਸੀਂ ਬਣਾ ਕੇ ਖਾ ਲਏ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ।
ਉਸ ਤੋਂ ਬਾਅਦ ਆਪਾਂ ਇਹਦੀ ਪਤਲੀ ਜਿਹੀ ਸਲਰੀ ਹੈ ਜਿਹੜੀ ਤਿਆਰ ਕਰ ਲਈ ਤੇ ਬ੍ਰੈਡ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਡਿੱਪ ਕਰ ਲਾਂਗੇ। ਪਰ ਜ਼ਿਆਦਾਤਰ ਇਹਨੂੰ ਤੁਸੀਂ ਸਾਈਡਾਂ ਤੋਂ ਹੀ ਡਿੱਪ ਕਰਿਓ, ਇਹਦੇ ਅੰਦਰ ਤੱਕ ਆਟਾ ਜਿਹੜਾ ਹੈਗਾ ਨਾ ਜਾਣ ਦਿਓ। ਇਹਨੂੰ ਆਪਾਂ ਵਾਰ-ਵਾਰ ਹੀ ਰੱਖਣਾ। ਫਿਰ ਇਹਨੂੰ ਬ੍ਰੈਡ ਕ੍ਰਮਸ ਵਿੱਚ ਚੰਗੀ ਤਰ੍ਹਾਂ ਕੋਟ ਕਰ ਲਿਓ। ਤਿੰਨ ਚਾਰ ਬ੍ਰੈਡਾਂ ਨੂੰ ਤੁਸੀਂ ਇੱਕੋ ਵਾਰੀ ਜੇ ਤਿਆਰ ਕਰਕੇ ਰੱਖ ਲੈਣਾ। ਜਦੋਂ ਹੀ ਇਹਨੂੰ ਚੰਗੀ ਤਰ੍ਹਾਂ ਕੋਟ ਕਰ ਲਿਆ, ਫਿਰ ਇਹਨੂੰ ਚੰਗੀ ਤਰ੍ਹਾਂ ਝਾੜ ਦਿਓ ਤਾਂ ਕਿ ਜਿਹੜਾ ਐਕਸਟਰਾ ਇਹਦੇ ਉੱਪਰ ਲੱਗਿਆ ਉਹ ਸਾਰਾ ਉਤਰ ਜੇ। ਤੁਸੀਂ ਓਨਾ ਕੁ ਲਗਾਉਣਾ ਜਿੰਨੀ ਕਿ ਇਹਨੂੰ ਜ਼ਰੂਰਤ ਹੈ। ਇਹ ਇਸੇ ਤਰੀਕੇ ਨਾਲ ਆਪਾਂ ਸਾਰੇ ਤਿਆਰ ਕਰਕੇ ਸਾਈਡ ਤੇ ਰੱਖ ਲਏ। ਵੀਡੀਓ ਦੇਖਦੇ ਦੇਖਦੇ ਆਪਣੇ ਸ਼ਹਿਰਾਂ ਦੇ ਵੀਰ ਨਾਮ ਜ਼ਰੂਰ ਦੱਸ ਦਿਆ ਕਰੋ ਕਿ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਉਂਕਿ ਮੈਨੂੰ ਵੀ ਪਤਾ ਲੱਗ ਜਾਂਦਾ ਕਿ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ। ਤੁਹਾਨੂੰ ਕਿਹੋ ਜਿਹੇ ਬ੍ਰੈਡ ਪਕੌੜੇ ਲੱਗੇ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਫਰਾਈ ਕਰਾਂਗੇ। ਤੇਲ ਨੂੰ ਫੁੱਲ ਗਰਮ ਕਰਕੇ ਆਪਾਂ ਤਿੰਨ ਚਾਰ ਮਿੰਟਾਂ ਲਈ ਰੈਸਟ ਤੇ ਰੱਖਤਾ ਸੀ, ਕਿਉਂਕਿ ਇਹ ਸਰ੍ਹੋਂ ਦਾ ਤੇਲ ਹੈ, ਘੱਟ ਗਰਮ ਨਹੀਂ ਕਰ ਸਕਦੇ। ਉਸ ਤੋਂ ਬਾਅਦ ਆਪਾਂ ਜਦੋਂ ਹੀ ਬ੍ਰੈਡ ਇਹਦੇ ਵਿੱਚ ਪਾਏ ਤਾਂ ਇੱਕ ਡੇਢ ਮਿੰਟ ਲਈ ਇੱਕ ਸਾਈਡ ਨਾ ਛੇੜਿਓ, ਉਸ ਤੋਂ ਬਾਅਦ ਦੂਸਰੀ ਸਾਈਡ, ਦੋ ਵਾਰੀਆਂ ਦੇ ਵਿੱਚ ਹੀ ਇਹ ਫਰਾਈ ਹੋ ਕੇ ਬਾਹਰ ਆ ਜਾਣਗੇ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹਾ ਬ੍ਰੈਡ ਪਕੌੜਾ ਬਣ ਕੇ ਤਿਆਰ ਹੈ। ਕਿੰਨਾ ਵਧੀਆ ਇਹਦਾ ਕਲਰ ਆਇਆ ਉਹ ਤੁਸੀਂ ਦੇਖ ਹੀ ਲਿਆ ਹੋਊਗਾ। ਬੇਸਨ ਦੇ, ਮੈਦੇ ਦੇ ਸੌਫਟ ਜਿਹੇ ਬ੍ਰੈਡ ਤੁਸੀਂ ਰੋਜ਼ ਹੀ ਖਾਂਦੇ ਹੋ, ਪਰ ਕਦੇ ਕ੍ਰਿਸਪੀ ਜਿਹੇ ਬ੍ਰੈਡ ਖਾ ਕੇ ਜ਼ਰੂਰ ਦੇਖਿਓ, ਕਿਉਂਕਿ ਇਹਨਾਂ ਦਾ ਟੇਸਟ ਹੈ ਜਿਹੜਾ ਅਲੱਗ ਹੀ ਆਉਂਦਾ। ਉਸ ਤੋਂ ਕਿਤੇ ਜ਼ਿਆਦਾ ਇਹ ਟੇਸਟੀ ਬਣਦੇ ਹੈਗੇ। ਜਦੋਂ ਹੀ ਆਪਣਾ ਦਿਲ ਕਰੇ ਝਟਪਟ ਹੀ ਇਹਨੂੰ ਬਣਾ ਸਕਦੇ ਹੋ। ਕਈ ਵਾਰ ਘਰ ਵਿੱਚ ਪਕੌੜੇ ਬਣਾਉਣੇ ਹੁੰਦੇ ਆ, ਬੇਸਨ ਵਗੈਰਾ ਨਹੀਂ ਹੁੰਦਾ, ਤਾਂ ਇਹ ਤਰੀਕਾ ਤੁਸੀਂ ਵਰਤ ਸਕਦੇ ਹੋ। ਪਨੀਰ ਪਕੌੜਾ ਇਸ ਤਰੀਕੇ ਦਾ ਬਣ ਕੇ ਤਿਆਰ ਹੋਇਆ ਤੇ ਸਿੰਪਲ ਜਿਹੜਾ ਆਪਾਂ ਆਲੂ ਪਕੌੜਾ ਬਣਾਇਆ ਸੀ ਉਹ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਦੋਨੇ ਹੀ ਆਪਾਂ ਬਣਾ ਕੇ ਸਾਈਡ ਤੇ ਰੱਖ ਲਏ। ਨਾਲ ਤਿਆਰ ਕੀਤੀ ਸੀ ਗ੍ਰੀਨ ਸੌਸ। ਹੁਣ ਸਾਰੇ ਖਾਣ ਲਈ ਤਿਆਰ ਸੀ ਤੇ ਆਪਾਂ ਸਰਵ ਕਰਨ ਲਈ ਤਿਆਰ ਸੀ। ਹੁਣ ਜਲਦੀ ਜਲਦੀ ਤੁਸੀਂ ਵੀ ਇਹ ਤਰੀਕਾ ਵਰਤ ਕੇ ਪਕੌੜੇ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਕੌੜੇ ਜਿਹੜੇ ਉਹ ਕਿਹੋ ਜਿਹੇ ਬਣੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।